ਕੇਂਦਰੀ ਬਜਟ ਪੇਸ਼ ਹੋ ਚੁੱਕਿਆ ਹੈਗਾ ਔਰ ਕੇਂਦਰੀ ਬਜਟ ਦੇ ਵਿੱਚ ਕੀ ਖਾਸ ਰਿਹਾ, ਕਿਸ ਤਰੀਕੇ ਦਾ ਬਜਟ ਇਹ ਦੇਖਦੇ ਨੇ, ਗੱਲਬਾਤ ਕਰਾਂਗੇ ਸੁਨੀਲ ਜਾਖੜ ਜੀ ਨਾਲ। ਜਾਖੜ ਸਾਹਿਬ, ਕਿਵੇਂ ਦੇਖ ਰਹੇ ਹੋ ਬਜਟ ਕੇਂਦਰੀ ਪੇਸ਼ ਹੋ ਚੁੱਕਾ ਹੈ ਜੀ?
ਹਰੇਕ ਵਰਗ, ਦੇਸ਼ ਦੇ ਹਰੇਕ ਵਰਗ ਵਾਸਤੇ, ਕਿਉਂਕਿ ਜੋ ਗੁਰੂ ਰਵਿਦਾਸ ਜੀ ਦਾ ਸੰਦੇਸ਼ ਹੈ ਵੀ ਇੱਥੇ ਇਨਇਕੁਐਲਿਟੀ ਖਤਮ ਹੋਵੇ, ਸਾਰਿਆਂ ਨੂੰ ਬਰਾਬਰ ਆਪਣਾ ਟੈਲੈਂਟ ਵਿਕਸਿਤ ਕਰਨ ਦਾ ਮੌਕਾ ਮਿਲੇ। ਵਿਕਸਿਤ ਭਾਰਤ ਉਦੋਂ ਹੀ ਹੋਊਗਾ ਜਦੋਂ man at the tail end, ਜਿਹੜਾ ਲਾਈਨ ਦੇ ਆਖਰੀ ਸਿਰੇ 'ਤੇ ਖੜਾ ਹੈ, ਉਹਨੂੰ ਆਪਣੀ ਪ੍ਰਤਿਭਾ ਨੂੰ ਅੱਗੇ ਉਜਾਗਰ ਕਰਨ ਦਾ ਮੌਕਾ ਮਿਲੂਗਾ। ਉਸ ਦ੍ਰਿਸ਼ਟੀ 'ਚ ਲੈ ਕੇ ਚਾਹੇ ਮਹਿਲਾਵਾਂ ਹੈ, ਚਾਹੇ ਯੂਥ ਹੈ, ਚਾਹੇ ਕਿਸਾਨ ਹੈ, ਚਾਹੇ ਪਿਛੜੇ ਵਰਗ ਦੇ ਲੋਕ ਹੈ, ਸਾਰਿਆਂ ਨੂੰ ਤਰੱਕੀ ਦਾ ਇੱਕ ਰਸਤਾ ਸੁਖੱਲਾ ਬਣਾਉਣ ਵਾਸਤੇ ਉਹਨਾਂ ਨੇ ਆ ਜਿਹੜੇ ਸਟਰਕਚਰਲ ਰਿਫਾਰਮ, ਬੈਂਕਿੰਗ ਰਿਫਾਰਮਸ ਲੈ ਕੇ ਆਏ ਹੈ ਵੀ ਚਾਹੇ ਇਕੱਲੇ ਬੈਂਕ ਨੈਸ਼ਨਲਾਈਜੇਸ਼ਨ ਨਾਲ ਗਰੀਬਾਂ ਤਾਈਂ ਨਹੀਂ ਪਹੁੰਚਿਆ, ਗਰੀਬਾਂ ਤਾਈਂ ਬੈਂਕਿੰਗ ਦਾ, ਆਪਣੀ ਡਿਵੈਲਪਮੈਂਟ ਦਾ, ਮਹਿਲਾਵਾਂ ਵਾਸਤੇ ਅਗਰ ਉਹਨਾਂ ਨੂੰ ਲੱਖਪਤੀ ਦੀਦੀ ਤੋਂ ਅੱਗੇ ਜਾ ਕੇ ਵਿਵਸਾਈ ਬਣਾਉਣ ਦਾ ਵੀ ਆਪਣਾ ਵਪਾਰ ਕਰ ਸਕਣ, ਸੈਲਫ ਹੈਲਪ ਗਰੁੱਪ ਦੀ ਸਾਡੀ ਭੈਣਾਂ ਨੂੰ ਮੌਕਾ ਮਿਲ ਸਕੇ, ਸਾਰੀ ਗੱਲਾਂ ਨੂੰ ਧਿਆਨ 'ਚ ਰੱਖ ਕੇ।
ਖਾਸ ਤਰੀਕੇ ਦੇ ਨਾਲ ਸਰ ਪੰਜਾਬ ਦਾ ਜ਼ਿਕਰ ਕਰੀਏ, ਪੰਜਾਬ ਲਈ ਕੀ ਦੇਖਦੇ ਹੋ ਇਸ ਬਜਟ ਦੇ ਵਿੱਚ, ਕਿਉਂਕਿ ਪੰਜਾਬ 'ਚ ਖੜੇ ਆ?
ਪੰਜਾਬ ਦੇ ਵਿੱਚ ਪੰਜਾਬ ਹੀ ਇਸ ਫੈਡਰਲ ਸਿਸਟਮ ਦਾ ਇੱਕ ਹਿੱਸਾ ਹੈ ਸਾਹਿਬ। ਜਿਹੜੀ ਫਾਈਨਾਂਸ ਕਮਿਸ਼ਨ ਦੀ ਰੈਕਮੈਂਡੇਸ਼ਨ ਹੈ, ਉਹਦੇ ਮੁਤਾਬਕ ਚੌਦਾਂ ਲੱਖ ਕਰੋੜ ਰੁਪਏ ਸੂਬਿਆਂ ਵਾਸਤੇ ਸੈਂਟਰ ਨੇ ਦਿੱਤੇ ਹੈ ਤਾਂ ਕਿ ਸਾਰੇ ਸੂਬਿਆਂ ਦਾ ਵਿਕਾਸ ਹੋ ਸਕੇ। ਉਸ ਪੈਸੇ ਦਾ ਇਸਤੇਮਾਲ ਕਿੱਧਰ ਕਰਦੇ ਹੈ, ਉਹ ਸੈਂਟਰ ਆਪਣੇ ਸਟੇਟ ਸਰਕਾਰ ਨੇ ਕਰਨਾ, ਉਹ ਸਾਹਮਣੇ ਸਾਰਿਆਂ ਦੇ ਕੀ ਉਹ ਕਰ ਰਹੇ ਹੈ, ਨਹੀਂ ਕਰ ਰਹੇ, ਪਹਿਲਾਂ ਹੀ ਬਹੁਤ ਵਿਚਾਰ ਕਰ।
ਖਾਸ ਤਰੀਕੇ ਦੇ ਖਾਸ ਤਰੀਕੇ ਕੈਮਰਾਮੈਨ ਦੀਪਕ ਦੇ ਨਾਲ ਰੋਹਿਤ ਬੰਸਲ ਪੱਕਾ, ਜ਼ੀ ਮੀਡੀਆ, ਜਲੰਧਰ। ਕੇਂਦਰੀ ਬਜਟ ਪੇਸ਼ ਹੋ ਚੁੱਕਾ ਔਰ ਅਸ਼ਵਨੀ ਸ਼ਰਮਾ ਜੀ ਮੇਰੇ ਨਾਲ ਨੇ। ਅਸ਼ਵਨੀ ਜੀ, ਕਿਵੇਂ ਦੇਖਦੇ ਹੋ ਕੇਂਦਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਕਿਸ ਤਰੀਕੇ ਦਾ ਲੱਗ ਰਿਹਾ?
ऐसा कि पार्टी ने तय किया है कि आज अध्यक्ष जी ने बोलना था और लगातार सात दिन ਅਸੀਂ ਪ੍ਰੈਸ ਕਾਨਫਰੰਸ ਬਜਟ ਦੇ ਹਰ ਬਿੰਦੂ ਤੇ ਕਰਨੀ ਹੈ, ਲੇਕਿਨ ਅਗਰ ਤਤਕਾਲ ਇਹਦੇ ਤੇ ਕੋਈ ਮੇਰੀ ਟਿੱਪਣੀ ਹੈ ਤੋ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਦਾ ਸੰਕਲਪ ਲਿਆ, ਉਹਦੀ ਪੂਰਤੀ ਵੱਲ ਇਹ ਬਜਟ ਜਿਹੜਾ ਇੱਕ ਕਦਮ ਹੋਰ ਅੱਗੇ ਲੈ ਕੇ ਜਾ ਰਿਹਾ ਹੈ, ਐਸਾ ਮੇਰਾ ਮੰਨਣਾ ਹੈ। ਔਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਇਤਨੇ ਮਹੱਤਵਪੂਰਨ ਦਿਨ ਦੇ ਉੱਤੇ ਕਿ ਰਵਿਦਾਸ ਰਵਿਦਾਸ ਜੀ ਦੀ ਜਯੰਤੀ ਦੇ ਉੱਤੇ ਡੇਰਾ ਬੱਲਾ ਦੇ ਅੰਦਰ ਆ ਰਹੇ ਨੇ ਔਰ ਉਹਨਾਂ ਨੇ ਆਦਮਪੁਰ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਉਦਘਾਟਨ ਵੀ ਉਹਨਾਂ ਦੇ ਹੱਥੋਂ ਹੋਣਾ ਹੈ ਔਰ ਨਾਲ ਹਲਵਾਰਾ ਏਅਰਪੋਰਟ ਵੀ ਚਾਲੂ ਹੋਣਾ ਹੈ। ਇਹਦੇ ਲਈ ਉਹਨਾਂ ਦਾ ਧੰਨਵਾਦ ਹੈ। ਔਰ ਪੰਜਾਬ ਦੀ ਜਿਹੜੀ ਇਹ ਫੇਰੀ ਹੈ ਔਰ ਵਿਸ਼ੇਸ਼ ਕਰਕੇ ਬਜਟ ਦੇ ਮਹੱਤਵਪੂਰਨ ਦਿਨ ਹੋਣ ਦੇ ਬਾਵਜੂਦ ਵੀ ਡੇਰਾ ਬੱਲਾ ਤੇ ਆ ਕੇ ਗੁਰੂ ਰਵਿਦਾਸ ਜੀ ਦੇ ਪ੍ਰਤੀ ਨਤਮਸਤਕ ਹੋਣਾ, ਇਹ ਮੈਨੂੰ ਲੱਗਦਾ ਇਹ ਨਰਿੰਦਰ ਭਾਈ ਮੋਦੀ ਦੀ ਜਿਹੜੀ ਧਰਮ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਸਮਾਜ ਨੂੰ ਜੋੜਨ ਦੀ ਜਿਹੜੀ ਹੈ ਨਾ ਇਹ ਉਹਦਾ ਹੀ ਨਤੀਜਾ ਹੈ ਕਿ ਇਹ ਨਰਿੰਦਰ ਮੋਦੀ ਹੀ ਕਰਦੇ ਨੇ।
ਪੰਜਾਬ ਸਰਕਾਰ ਕਹਿੰਦੀ ਬਜਟ 'ਚ ਪੰਜਾਬ ਨੂੰ ਕੁਝ ਨਹੀਂ ਮਿਲਿਆ, ਪੰਜਾਬ ਦਾ ਨਾਮ ਤੱਕ ਪੂਰੇ ਬਜਟ 'ਚ ਨਹੀਂ ਲਿਆ ਗਿਆ। ਇਹ ਪੰਜਾਬ ਦਾ ਕਮੈਂਟ ਆ ਚੁੱਕਾ ਹੈ।
ਐਸਾ ਕਿ ਇੱਕ ਇੱਕ ਗੱਲ ਦਾ ਜਵਾਬ ਦੇਵਾਂਗੇ ਇਹਨਾਂ ਨੂੰ।
ਸਰ, ਦੂਸਰਾ, ਜਿਸ ਤਰੀਕੇ ਨਾਲ ਨਵਜੋਤ ਕੌਰ ਸਿੱਧੂ ਵੱਲੋਂ ਨਰਿੰਦਰ ਮੋਦੀ ਜੀ ਦੀ ਤਾਰੀਫ ਕੀਤੀ ਗਈ ਔਰ ਕਾਂਗਰਸ ਛੱਡ ਦਿੱਤੀ ਗਈ ਹੈ।
ਮੇਰੀ ਇੱਕ ਗੱਲ ਸਮਝ ਲਓ, ਪ੍ਰਧਾਨ ਮੰਤਰੀ ਕਿਸੇ ਪਾਰਟੀ ਦਾ ਨਹੀਂ ਹੁੰਦਾ ਹੈਗਾ, ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ। ਪ੍ਰਧਾਨ ਮੰਤਰੀ ਜੀ ਦੀ ਪੰਜਾਬ ਦੀ ਪਾਵਨ ਭੂਮੀ ਦੇ ਉੱਤੇ ਆਗਮਨ ਦਾ ਸਵਾਗਤ ਕਰਨਾ ਮੈਨੂੰ ਲੱਗਦਾ ਹੈ ਅੱਛੀ ਗੱਲ ਹੈ, ਹਰ ਨਾਗਰਿਕ ਨੂੰ ਕਰਨਾ ਚਾਹੀਦਾ।
ਸੋ ਅਸ਼ਵਨੀ ਸ਼ਰਮਾ ਕੋਈ ਕਮੈਂਟ ਕਰਨ ਤੋਂ ਸ਼ਾਇਦ ਬਚਦੇ ਨਜ਼ਰ ਆਏ ਔਰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਜਟ ਨੂੰ ਲੈ ਕੇ ਚਰਚਾ ਕੀਤੀ ਜਾਏਗੀ, ਪਰ ਫਿਲਹਾਲ ਜਿਹੜਾ ਇਹ ਬਜਟ ਹੈ ਉਹ ਪੂਰੇ ਦੇਸ਼ ਦੇ ਲਈ ਹੈ ਔਰ ਪੰਜਾਬ ਵੀ ਦੇਸ਼ ਦਾ ਹੀ ਹਿੱਸਾ ਹੈ। ਕੈਮਰਾਮੈਨ ਦੀਪਕ ਦੇ ਨਾਲ ਰੋਹਿਤ ਬੰਸਲ ਪੱਕਾ, ਜ਼ੀ media, Jalandhar.
Sir, education का जैसे इसमें अब मेंशन किया है that integration of sports, science, technology, so इस इंटीग्रेशन इंटीग्रेटिव पैटर्न से क्या होगा, हमारा डेवलपमेंट, एम्पावरमेंट ऑफ यूथ होगा। Plus education is not just focusing on theoretical learning. We are now more focused on skillability, improving the skillability and improving the employability of the youth. Plus M S M Es के लिए भी इसमें जो आत्मनिर्भरता, आत्मनिर्भर अभियान को और ज़्यादा प्रमोट किया गया है, तो उसके लिए भी एलोकेट किया गया है। Approximately one point three lakh crore has been allocated to the education sector.
देखो, Punjab में ऐसा कोई स्पेसिफिक नहीं है कोई जी हाँ कोई रीजनल उन्होंने कोई हाईलाइट किया हो, ऐसे किसी भी स्टेट के लिए उन्होंने हाईलाइट नहीं किया। We need to undergo कि जी हाँ अब यूनिवर्सिटीज़ बननी है तो यूनिवर्सिटीज़ के लिए उन्होंने कौन कौन से ईयर मार्क किए हैं, टेक्सटाइल क्लस्टर में कौन कौन से शहर उन्होंने ईयर मार्क किए हैं आने वाले उसमें। इन, इन्होंने पांच एजुकेशनल इंस्टीट्यूट्स यूनिवर्सिटीज़ बनाने की बात की है in across India, which is going to be around manufacturing और लॉजिस्टिक्स क्लस्टर। दस हज़ार करोड़ रुपए इन्होंने कंटेनर मैन्युफैक्चरिंग के लिए दिया है, which is a very good thing for the logistics sector.
ਤਾਂ ਉਧਰ ਕੇਂਦਰ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਅੰਮ੍ਰਿਤਸਰ ਵਾਸੀਆਂ ਨੇ ਨਿਰਾਸ਼ਾ ਜਤਾਈ ਹੈ। ਕਿਸਾਨਾਂ ਮੁਤਾਬਕ ਕੇਂਦਰੀ ਬਜਟ ਦੇ ਵਿੱਚ ਕਿਸਾਨਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਿਆ। ਕੇਂਦਰ ਸਰਕਾਰ ਨੇ ਕਿਸਾਨਾਂ ਦੇ ਲਈ ਕੋਈ ਵੱਡਾ ਐਲਾਨ ਜਾਂ ਫਿਰ ਰਾਹਤ ਪੈਕੇਜ ਨਹੀਂ ਐਲਾਨਿਆ। ਆਮ ਵਰਗ ਦੇ ਲੋਕਾਂ ਨੇ ਕਿਹਾ ਕਿ ਆਸ ਸੀ ਕਿ ਬਜਟ ਦੇ ਨਾਲ ਮਹਿੰਗਾਈ ਥੋੜੀ ਘੱਟ ਹੋਵੇਗੀ ਤੇ ਜ਼ਰੂਰੀ ਵਸਤਾਂ ਸਸਤੀਆਂ ਹੋਣਗੀਆਂ, ਪਰ ਪੰਜਾਬ ਦੇ ਲਈ ਕੇਂਦਰ ਸਰਕਾਰ ਨੇ ਕੋਈ ਵੱਡਾ ਪ੍ਰੋਜੈਕਟ, ਏਮਜ਼ ਹਸਪਤਾਲ ਜਾਂ ਫਿਰ ਵੱਡੀ ਇੰਡਸਟਰੀ ਦੀ ਘੋਸ਼ਣਾ ਵੀ ਨਹੀਂ ਕੀਤੀ ਤਾਂ ਜੋ ਰੋਜ਼ਗਾਰ ਦੇ ਮੌਕੇ ਵੱਧ ਸਕਣ।